ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਤੇ Facebook ਤੇ ਸਵਾਗਤ ਹੈ। ਅੱਜ ਆਪਾਂ ਕਈ ਵੀਰਾਂ ਨੇ ਡਿਮਾਂਡ ਤੇ ਪਿਉਰ ਪਟਿਆਲਾ ਸ਼ਾਹੀ ਪੱਗ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਹੜਾ ਆਪਾਂ ਪੱਲਾ ਲਾਉਣਾ, ਸਿਰ ਦੇ ਸੈਂਟਰ 'ਚ ਲਿਆ ਕੇ ਲੜ ਨੂੰ ਪੂਣੀ ਦਾ ਹੋਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਜਿਹੜੇ ਪੱਲੇ ਆਪਾਂ ਇਕੱਠੇ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਉਸ ਨੂੰ ਲੜ ਨੂੰ ਮੋਟਾਈ 'ਚ ਕਰਕੇ ਤੇ ਅੱਧੀ ਅੱਧੀ ਢੱਕ ਕੇ ਜਿਹੜਾ ਲੜ ਨੂੰ ਪ੍ਰੈਸ ਕਰਕੇ ਤੇ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੋਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਵੇਂ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਥੋੜ੍ਹਾ ਆਪਾਂ ਜ਼ਿਆਦਾ ਖੋਲਾਂਗੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਨੋਕ ਤੋਂ ਆਪਾਂ ਜਿਹੜਾ ਜਿੱਥੋਂ ਲੜ ਫੋਲਡ ਕਰਿਆ, ਉੱਥੋਂ ਆਪਾਂ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਪ੍ਰੈਸ ਕਰਕੇ ਅੱਧੀ ਅੱਧੀ ਜਿਹੜਾ ਆਪਾਂ ਲੜ ਨੂੰ ਉਹਦਾ ਫਾਸਲਾ ਜਿਹੜਾ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਤੇ ਨਾਲ ਹੀ ਜਿਹੜਾ ਆਪਾਂ ਬਾਜ ਫੇਰ ਕੇ ਉਹਦੀ ਸਫਾਈ ਹੈ ਤੇ ਉਹਦਾ ਫਾਸਲਾ ਜਿਹੜਾ ਤੇ ਉਹਦੀ ਮੋਟਾਈ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਬਾਜ ਫੇਰ ਕੇ ਉਸਦੀ ਸਫਾਈ ਕਰਨੀ ਹੈ ਤੇ ਉਹਦੀ ਜਿਹੜਾ ਆਪਾਂ ਫਾਸਲਾ ਉਹ ਵੀ ਆਪਾਂ ਸੈੱਟ ਕਰ ਲੈਣਾ ਹੈ। ਜਿਹੜਾ ਆਪਾਂ ਅਗਲਾ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਹੋਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਵੇਂ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਤੇ ਦੂਜੇ ਪੱਲੇ ਨੂੰ ਆਪਾਂ ਥੋੜ੍ਹਾ ਜਿਹਾ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਚੰਗੀ ਤਰ੍ਹਾਂ ਜਿਹੜਾ ਪੂਣੀ ਨੂੰ ਖੋਲ੍ਹ ਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਚਾਰੋਂ ਉਂਗਲੀਆਂ ਪ੍ਰੈਸ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਉੱਤੋਂ ਜਿਹੜਾ ਲੜ ਦਾ ਫਾਸਲਾ ਆਪਾਂ ਵਧਾ ਕੇ ਤੇ ਚੰਗੀ ਤਰ੍ਹਾਂ ਉੱਤੋਂ ਜਿਹੜਾ ਲੜ ਦਾ ਫਾਸਲਾ ਵਧਾ ਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ ਤੇ ਜਿਹੜੇ ਉਸ ਵਿੱਚ ਵਾਲ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਵੱਲ ਖਿੱਚ ਕੇ ਚੰਗੀ ਤਰ੍ਹਾਂ ਡਬਲ ਫੋਲਡ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਪ੍ਰੈਸ ਕਰਕੇ ਤੇ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਜਿਹੜਾ ਆਪਾਂ ਬਾਜ ਫੇਰ ਕੇ ਉਹਦੀ ਸਫਾਈ ਕਰ ਲੈਣੀ ਹੈ। ਜਿਹੜੇ ਵੀਰ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਹੜੇ ਵੀਰ ਸਾਡੇ Facebook page ਤੋਂ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਜਿਹੜੇ ਆਪਾਂ ਲੜ ਲਾਏ ਨੇ, ਉਹਨਾਂ ਵਿੱਚ ਜਿਹੜਾ ਆਪਾਂ ਬਾਜ ਫੇਰਨਾ ਹੈ ਤੇ ਉਹਨਾਂ ਦੀ ਮੋਟਾਈ ਜਿਹੜੀ ਆਪਾਂ ਸੈੱਟ ਕਰਨੀ ਹੈ ਤੇ ਉਹਨਾਂ ਦਾ ਫਾਸਲਾ ਜਿਹੜਾ ਉਹ ਵੀ ਆਪਾਂ ਸੈੱਟ ਕਰ ਲੈਣਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਿਓਰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਜਿਹੜੇ ਹੁਣ ਆਪਾਂ ਲੜ ਲਏ ਨੇ, ਉੱਤਲੇ ਤੇ ਥੱਲੇ ਲੜਾਂ ਵਿੱਚ ਆਪਾਂ ਜਿਹੜੀ ਸੈਟਿੰਗ ਕਰਨੀ ਹੈ। ਤੇ ਜਿਹੜਾ ਆਪਾਂ ਅਗਲਾ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਹੋਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਚਾਰੋਂ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਦਾ ਫਾਸਲਾ ਸੈੱਟ ਕਰਕੇ ਉੱਤੋਂ ਤੇ ਥੱਲੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਉੱਤੋਂ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਪ੍ਰੈਸ ਕਰਕੇ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਉਹਦਾ ਫਾਸਲਾ ਜਿਹੜਾ ਆਪਾਂ ਸੈੱਟ ਕਰਕੇ ਤੇ ਆਪਣੀ ਨੋਕ ਜਿਹੜੀ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ ਤੇ ਉਹਦੇ ਵਿੱਚ ਕੋਈ ਡੁੰਗ ਨਾ ਪਵੇ। ਜਿੰਨੀ ਆਪਾਂ ਨੋਕ ਤੋਂ ਚੌੜਾਈ ਰੱਖੀ ਆ, ਉਹਦੀ ਗਾਂਹ ਜਾ ਕੇ ਆਪਾਂ ਜਿਹੜੀ ਉਹਦੀ ਚੌੜਾਈ ਵਧਾ ਦੇਣੀ ਆ ਤੇ ਉਸ ਵਿੱਚ ਕੋਈ ਡੁੰਗ ਨਾ ਨਹੀਂ ਪਵੇਗਾ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਬਾਜ ਫੇਰ ਕੇ ਤੇ ਪ੍ਰੈਸ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ।
ਤੇ ਜਿਹੜਾ ਆਪਾਂ ਬੈਕ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਲਾਉਣਾ ਹੈ। ਹਰੇਕ ਲੜ ਜਿਹੜਾ ਆਪਾਂ ਇਸੇ ਤਰੀਕੇ ਨਾਲ ਲਾਉਣਾ ਹੈ। ਬਸ ਉਹਨਾਂ ਵਿੱਚ ਜਿਹੜੀ ਆਪਾਂ ਸਫਾਈ ਆ ਉਹ ਪੂਰੀ ਰੱਖਣੀ ਹੈ ਤੇ ਉਹਨਾਂ ਦੀ ਮੋਟਾਈ ਤੇ ਉਹਨਾਂ ਦਾ ਫਾਸਲਾ ਜਿਹੜਾ ਇੱਕੋ ਜਿਹਾ ਰੱਖਣਾ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਬਾਜ ਫੇਰ ਕੇ ਆਪਣੇ ਲੜਾਂ ਦੀ ਸੈਟਿੰਗ ਕਰਨੀ ਹੈ ਤੇ ਉੱਤਲੇ ਲੜਾਂ ਦੀ ਵੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੁਸੀਂ ਉੱਤਲੇ ਲੜਾਂ ਦੀ ਸੈਟਿੰਗ ਕਰ ਲਈ, ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਜਿਹੜਾ ਆਪਾਂ ਲੜ ਨੂੰ ਥੱਲੇ ਵੱਲ ਨੂੰ ਖਿੱਚ ਕੇ ਤੇ ਉਹਦੇ ਵਿੱਚ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਵੱਲ ਨੂੰ ਖਿੱਚ ਕੇ ਚੰਗੀ ਤਰ੍ਹਾਂ ਜਿਹੜੇ ਆਪਾਂ ਵਾਲ ਨੇ ਉਹ ਕੱਢ ਲੈਣੇ ਹਨ। ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ, ਫੋਲਡ ਕਰਕੇ ਉੱਤੋਂ ਜਿਹੜਾ ਲੜ ਨੂੰ ਲੋਟ ਕਰਕੇ ਤੇ ਡਬਲ ਫੋਲਡ ਕਰਕੇ ਗਾਹਾਂ ਜਾ ਕੇ ਜਿਹੜੀ ਆਪਾਂ ਉਹਦੀ ਚੌੜਾਈ ਵਧਾ ਲੈਣੀ ਹੈ, ਤਾਂ ਜਿਹੜਾ ਉਹਦੇ ਵਿੱਚ ਕੋਈ ਡੰਗ ਨਾ ਪਵੇ। ਤੇ ਉੱਤੋਂ ਵੀ ਜਿਹੜਾ ਲੜ ਨੂੰ ਸੈੱਟ ਕਰ ਲੈਣਾ ਤੇ ਥੱਲੇ ਸੈੱਟ ਕਰਕੇ ਤੇ ਡਬਲ ਫੋਲਡ ਕਰਕੇ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜੇ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਆਪਾਂ ਹੁਣ ਲੜ ਲਾਏ ਨੇ ਉਹਨਾਂ ਵਿੱਚ ਜਿਹੜੇ ਆਪਾਂ ਬਾਜ ਫੇਰ ਕੇ ਆਪਣੇ ਲੜਾਂ ਨੂੰ ਸੈੱਟ ਕਰਾਂਗੇ ਤੇ ਉਹਨਾਂ ਵਿੱਚ ਜਿਹੜੀ ਆਪਣੀ ਸਫਾਈ ਆ ਉਹ ਆਪਾਂ ਸੈੱਟ ਕਰਾਂਗੇ। ਤੇ ਉੱਤਲੇ ਲੜਾਂ ਦੀ ਵੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਤੇ ਉੱਤਲੇ ਲੜਾਂ ਵਿੱਚ ਜਿਹੜਾ ਬਾਜ ਫੇਰ ਕੇ ਉਹਨਾਂ ਦਾ ਫਾਸਲਾ ਜਿਹੜਾ ਸੈੱਟ ਕਰ ਸਕਦੇ ਹਾਂ ਤੇ ਉਹਨਾਂ ਦੀ ਸਫਾਈ ਜਿਹੜੀ ਆ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਆਪਣੇ ਜਿਹੜੇ ਲੜ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਤੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੇ ਜਿਹੜੇ ਆਪਣੇ ਲੜ ਨੇ ਉਹ ਵੀ ਸੈੱਟ ਕਰ ਲੈਣੇ ਆ ਤੇ ਆਪਣੀ ਬਾਕੀ pagg ਦੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਤੇ ਜਿਹੜਾ ਆਪਾਂ ਛੇਵਾਂ ਲੜ ਲਾਉਣਾ ਹੈ, ਅਗਲਾ ਲੜ, ਜਿਹਨੂੰ ਆਪਾਂ ਬੈਕ ਤੋਂ ਪੈਂਚ ਕਰਕੇ ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਜਿਹੜਾ ਆਪਾਂ ਉੱਤਲੇ ਲੜ ਦਾ ਫਾਸਲਾ ਸੈੱਟ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਆਪਣੀ ਸੱਜੇ ਪਾਸੇ ਵੱਲੋਂ ਵੀ ਆਪਾਂ ਜਿਹੜੇ ਵਾਲ ਨੇ ਉਹ ਕੱਢਣੇ ਹਨ, ਉਹਨਾਂ ਉੱਧਰ ਵੀ ਆਪਾਂ ਜਿਹੜੇ ਪੂਰੀ ਸਫਾਈ ਕਰਨੀ ਹੈ। ਜੇ ਆਪਾਂ ਉਹ ਇੱਧਰ ਸੱਜੇ ਪਾਸੇ ਵੱਲੋਂ ਆਪਾਂ ਇਹ ਵਾਲ ਨਹੀਂ ਕੱਢਦੇ ਤਾਂ ਜਿਹੜੇ ਉੱਤੇ ਵਾਲ ਨੇ ਉਹ ਆਪਣੇ ਉੱਤਲੇ ਵਾਲ ਨੇ ਉਹ ਨਿਕਲਦੇ ਨਹੀਂ ਹਨ, ਉੱਤਲੇ ਲੜਾਂ ਵਿੱਚ ਜਿਹੜੇ ਆਪਣੇ ਵਾਲ ਨੇ ਉਹ ਨਿਕਲਦੇ ਨਹੀਂ ਹਨ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਪ੍ਰੈਸ ਕਰਕੇ ਲੜ ਨੂੰ ਤੇ ਆਪਣੀ ਨੋਕ ਸੈੱਟ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਸੈੱਟ ਕਰਕੇ ਤੇ ਪ੍ਰੈਸ ਕਰਕੇ ਤੇ ਉੱਤਲਾ ਲੜ ਸੈੱਟ ਕਰਕੇ ਤੇ ਆਪਣੀ ਸ਼ੇਪ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਚੰਗੀ ਤਰ੍ਹਾਂ ਜਿਹੜੀ ਆਪਾਂ ਬਾਕੀ pagg ਦੀ ਵੀਡੀਓ ਸੈਟਿੰਗ ਕਰ ਲੈਣੀ ਹੈ। ਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ ਤੇ ਜਿਹੜੇ ਆਪਾਂ ਬਾਕੀ ਲੜ ਲਾਣੇ ਉਹਨਾਂ ਵਿੱਚ ਵੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ।
ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਲਾਏ ਹੋਏ ਸੀ ਉਹਨਾਂ ਵਿੱਚ ਚੰਗੀ ਤਰ੍ਹਾਂ ਆਪਾਂ ਜਿਹੜੀ ਸਫਾਈ ਪੂਰੀ ਕਰ ਲੈਣੀ ਹੈ। ਤੇ ਉੱਤਲੇ ਲੜਾਂ ਵਿੱਚ ਵੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੁਸੀਂ ਉੱਤਲੇ ਲੜਾਂ ਦੀ ਸੈਟਿੰਗ ਕਰਨ ਲਈ ਜਿਹੜਾ ਆਪਣਾ ਡਬਲ ਸ਼ੀਸ਼ਾ ਵਰਤ ਸਕਦੇ ਹੋ ਤੇ ਬੈਕ ਦੇ ਜਿਹੜੇ ਆਪਣੇ ਥੱਲੜੇ ਬੈਕ ਦੇ ਲੜ ਹੁੰਦੇ ਆ ਉਹਨਾਂ ਵਿੱਚ ਵੀ ਜਿਹੜੀ ਤੁਸੀਂ ਡਬਲ ਸ਼ੀਸ਼ੇ ਨਾਲ ਦੇ ਕੇ ਜਿਹੜੀ ਆਪਣੀ ਸਫਾਈ ਕਰ ਸਕਦੇ ਹੋ। ਤੇ ਆਪਾਂ ਚੰਗੀ ਤਰ੍ਹਾਂ ਜਿਹੜੀ ਆਪਾਂ ਬਾਕੀ pagg ਦੀ ਸੈਟਿੰਗ ਕਰ ਲੈਣੀ ਹੈ ਤੇ ਆਪਣੀ ਨੋਕ ਆ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ ਤੇ ਆਪਣੀ ਬਾਕੀ pagg ਦੀ ਸੈਟਿੰਗ ਕਰ ਲੈਣੀ ਹੈ। ਤੇ ਜੇ ਕੋਈ ਲੜ ਜ਼ਿਆਦਾ ਮੋਟਾਈ 'ਚ ਹੋਵੇਗਾ ਤਾਂ ਆਪਾਂ ਉਸ ਉੱਪਰ ਬਾਜ ਨਾਲ ਪ੍ਰੈਸ ਕਰਕੇ ਜਿਹੜੀ ਆਪਣੀ ਉਸ ਲੜ ਦੀ ਮੋਟਾਈ ਸੈੱਟ ਕਰਾਂਗੇ। ਜਿਹੜਾ ਆਪਾਂ pagg ਪਿੰਨ ਲਗਾਉਣਾ ਹੈ ਨੱਕ ਦੀ ਵਿੱਚ, ਜਿਹੜਾ ਆਪਾਂ pagg ਪਿੰਨ ਲਗਾਉਣਾ ਹੈ, ਛੇਵਾਂ ਲੜ ਵੀ ਜਿਹੜਾ ਆਪਾਂ ਨੱਕ ਦੀ ਵਿੱਚ ਫੋਲਡ ਕਰਨਾ ਹੈ। ਤੇ ਚੰਗੀ ਤਰ੍ਹਾਂ ਜਿਹੜਾ pagg ਪਿੰਨ ਲਗਾ ਕੇ ਜਿਹੜਾ ਆਪਾਂ ਬੈਕ ਕਲਗੀ ਲੜ ਲਗਾਉਣਾ ਹੈ, ਅੱਧਾ ਉੱਤੋਂ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਅੱਧਾ ਉੱਤੋਂ ਪਹਿਲਾਂ ਅੱਧਾ ਥੱਲੇ ਫੋਲਡ ਕਰਕੇ ਇੱਕ ਟਾਈਪ ਦੀ ਆਪਾਂ ਉਹਦੀ ਜਿਹੜੀ ਪੂਣੀ ਬਣਾ ਕੇ ਲੜ ਨੂੰ ਬੈਕ ਤੋਂ ਚੌੜਾਈ 'ਚ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ। ਤੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰ ਲੈਣਾ ਹੈ ਤੇ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਲ ਨਾਲ ਜਿਹੜੇ ਕੱਢ ਲੈਣੇ ਹਨ। ਤੇ pagg ਪਿੰਨ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਮੋੜ ਦੇਣਾ ਹੈ। ਮੋੜ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਉਹਦੀ ਜਿਹੜੀ ਉਹਦੀ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਲੜ ਨੂੰ ਜਿੱਥੇ ਆਪਾਂ ਪੰਜਵਾਂ ਤੇ ਛੇਵਾਂ ਲੜ ਲਾਇਆ ਉਹਦੇ ਪੇਜ ਦੇ ਵਿਚਾਲੇ ਜਿਹੜੀ ਸਪੇਸ ਹੁੰਦੀ ਉਹਦੇ ਥੱਲੇ ਆਪਾਂ ਜਿਹੜਾ ਇੱਕ ਵਾਰ ਦੱਬ ਕੇ ਲੜ ਨੂੰ ਗਾਂਹ ਜਾ ਕੇ ਫੈਲਾ ਦੇਣਾ ਹੈ। ਜਿਹੜੇ ਆਪਾਂ ਜਿੱਥੋਂ ਆਪਾਂ ਕਲਗੀ ਲੜ ਉੱਤਲੇ ਕਲਗੀ ਲੜ ਦੇ ਉੱਤੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਹਰ ਨਾਲ ਕੱਢ ਕੇ ਚੰਗੀ ਤਰ੍ਹਾਂ ਜਿਹੜੀ ਆਪਣੀ ਬਾਕੀ pagg ਦੀ ਸੈਟਿੰਗ ਕਰ ਲੈਣੀ ਹੈ। ਜਿਹੜਾ ਆਪਾਂ ਸਿਰ ਕਵਰ ਕਰਨਾ ਹੈ, ਜਿਹੜਾ ਆਪਾਂ ਬੈਕ ਦਾ ਲੜ ਲਾਈ ਸਿਰ ਦੇ ਸੈਂਟਰ 'ਚ ਉਸ ਨੂੰ ਆਪਾਂ ਖਿੱਚ ਕੇ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਤੇ ਇੱਕ ਵਾਰ ਜਿਹੜੇ ਆਪਾਂ ਲੜ ਲਾਏ ਸੀ ਉਹਨਾਂ ਵਿੱਚ ਇੱਕ ਵਾਰ ਜਿਹੜਾ ਆਪਾਂ ਬਾਹਰ ਨਾਲ ਪ੍ਰੈਸ ਕਰਕੇ ਆਪਣੀ ਬਾਕੀ pagg ਦੀ ਸੈਟਿੰਗ ਕਰ ਲੈਣੀ ਹੈ। ਤੇ ਆਪਾਂ ਥੋੜ੍ਹੇ ਆਪਾਂ ਹਲਕੇ ਲੜ ਨੇ ਉਹ ਆਪਾਂ ਪਿੰਚ ਕਰਨੇ ਹਨ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਪਿੰਚ ਕਰਕੇ ਲੜ ਜਿਹੜਾ ਆਪਾਂ ਸੈੱਟ ਕਰਨਾ, ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚੋਂ ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਚਾਰੋਂ ਪਾਸਿਓਂ ਸਿਰ ਆਪਾਂ ਜਿਹੜਾ ਫੈਲਾ ਦੇਣਾ ਲੜ ਨੂੰ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖਿਓ ਵੀ ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚੋਂ ਉਹਨੂੰ ਉਹ ਆਪਾਂ ਫਰੰਟ ਤੋਂ ਖਿੱਚ ਖਿੱਚ ਕੇ ਨਾ ਚੰਗੀ ਤਰ੍ਹਾਂ ਚਾਰੋਂ ਪਾਸੇ ਆਪਣਾ ਜਿਹੜਾ ਸਿਰ ਕਵਰ ਕਰਕੇ ਜਿਹੜਾ ਇੱਕ ਟਾਈਟ ਕਵਰ ਕਰਕੇ ਜਿੱਥੋਂ ਸਿਰ ਨੰਗਾ ਰਹਿੰਦਾ ਤੁਸੀਂ ਉੱਥੇ ਡਬਲ ਸ਼ੀਸ਼ਾ ਦੇ ਕੇ ਜਿਹੜਾ ਆਪਣਾ ਸਿਰ ਕਵਰ ਕਰ ਸਕਦੇ ਹੋ। ਜਾਂ ਬੈਕ ਨੂੰ ਅੱਧਾ ਜਦੋਂ ਤੱਕ ਆਪਾਂ ਫੋਲਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਣਾ। ਵੀਡੀਓ ਦੇਖਣ ਲਈ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।